ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਆ ਆਪਣਾ ਬਾਈ ਆ ਸ- ਸੁਖਜਿੰਦਰ ਸਿੱਧੂ, ਤੇ ਆ ਬਾਈ ਨੇ ਆਪਣੇ ਪਹਿਲਾਂ ਗਾਣਾ ਲਿਖਿਆ ਸੀਗਾ ਕਨੇਡਾ ਤੇ ਆਸਟ੍ਰੇਲੀਆ ਦਾ, ਤੇ ਹੁਣ ਬਾਈ ਫਿਰ ਇੱਕ ਇੱਕ ਗਾਣਾ ਇੱਕ ਬਾਈ ਨੇ ਬੋਲ ਲਿਖੇ ਨੇ ਆ ਕੁਛ ਕੁ ਬਾਈ ਉਹਨਾਂ ਨੇ ਕਨੇਡਾ ਦੇ ਨੇ।
ਤੇ ਮੈਲਬੌਰਨ ਆਸਟ੍ਰੇਲੀਆ।
ਹਾਂ, ਤੇ ਉਹਨਾਂ ਨੇ ਕਾਫੀ ਉਹਨਾਂ ਨੇ ਗੱਲਾਂ ਗੁੱਲਾਂ ਕੀਤੀਆਂ ਵੀ ਇਹ ਤੁਹਾਡਾ ਮੈਲਬਨ ਆਏ ਆ ਤੇ ਤੁਹਾਡੇ ਪੈਰ ਮੱਚਦੇ, ਤੁਹਾਡਾ ਐ ਜੋ ਆ। ਤੇ ਬਾਈ ਐਵੇਂ ਆ ਦੂਜੀਆਂ ਗੱਲਾਂ ਗਲਤ ਮਲਤ ਗੱਲਾਂ ਜਿਹਨੂੰ ਕਹਿੰਦੇ ਹੁੰਦੇ ਆ ਫੁਗਰੀਬਾਜ਼ੀ ਵਾਲੀ ਕੋਈ ਗੱਲ ਨਹੀਂ, ਜਿਹੜੀ ਰਿਐਲਿਟੀ ਆ ਤੁਹਾਨੂੰ ਉਹ ਦੱਸਣ ਲੱਗਿਆ ਬਾਈ, ਕੀ ਕੀ ਹੈਗਾ, ਕੀ ਕੀ ਨਹੀਂ ਹੈਗਾ, ਕੀ ਕੀ ਤੁਹਾਡੇ ਆ, ਕੀ ਕੀ ਤੁਹਾਡੇ ਨਹੀਂ ਹੈਗਾ। ਤੇ ਆ ਬਾਈ ਦੱਸਣ ਲੱਗਿਆ ਵਾ, ਤੇ ਸੁਣਿਓ ਧਿਆਨ ਨਾਲ।
ਕਹਿੰਦਾ ਫੀਸਾਂ ਇੰਡੀਆ ਤੋਂ ਤੇ ਗੱਡੀ ਮਸਟੈਂਗ ਯਾਰਾ, ਇਹ ਗੱਲਾਂ ਨਾ ਬਾਹਲੀਆਂ ਚੰਗੀਆਂ ਨੇ। ਡੇਢ ਲੱਖ ਪਾਈਂਦਾ ਬਾਪੂ ਨੂੰ ਚੜੇ ਮਹੀਨੇ, ਕਦੇ ਆਉਣ ਨਾ ਦਿੱਤੀਆਂ ਤੰਗੀਆਂ ਨੇ।
ਦਿੱਤੀਆਂ ਤੰਗੀਆਂ ਨੇ।
ਕਹਿੰਦਾ ਗੱਲ ਕਰੇ ਇਕਨੋਮੀ ਦੀ, ਇਹ ਤਾਂ ਘਟਦੀ ਵੱਧਦੀ ਰਹਿੰਦੀ ਆ। ਜਿਹੜੀ ਆ ਗੋਡਿਆਂ ਗੋਡਿਆਂ ਤੱਕ ਬਰਫ਼ ਦੀ ਗੱਲ ਕਰਦਾ, ਇਹ ਤਾਂ ਮਾਊਂਟ ਬਿੰਦਰ ਜੇ ਕੋਕਾ ਹਿੱਲ ਤੇ ਡਰਾਈਵਰੀ ਔਖੀ ਐ, ਸੰਗਰੂਰ ਵਾਲਾ ਵੀ ਝੂਠ ਨਹੀਂ ਬੋਲਦਾ। ਪੁੱਤ ਕਦੇ ਪਰਥ ਵਾਲੇ ਰੋਡ ਤੇ ਗੱਡੀ ਪਾ ਕੇ ਦੇਖੀ, ਤੇਰੇ ਵਰਗਾ ਸੀਸਾ ਨਹੀਂ ਖੋਲਦਾ। ਕਹਿੰਦਾ ਰੇਟ ਗਿਆਰਾਂ ਤੇ ਰੀਸਾਂ ਇਕੱਤੀ ਵਾਲਿਆਂ ਦੀਆਂ ਕਰਦੇ ਹੋ, ਪੇ ਰੇਟ ਗਿਆਰਾਂ ਤੇ ਰੀਸਾਂ ਇਕੱਤੀ ਵਾਲਿਆਂ ਦੀਆਂ ਕਰਦੇ ਹੋ। ਪੁੱਤ ਸਾਡੇ ਤੋਂ ਕੀ ਓਹਲੇ ਨੇ, ਇੱਕ ਸਮੈਸਟਰ ਡ੍ਰੌਪ ਕਰਕੇ ਫੇਰ ਫੀਸਾਂ ਭਰਦੇ। ਠੀਕ ਹੈ। ਕਹਿੰਦਾ ਗੱਲ ਕੋਈ ਨਾ ਆਪਣੇ ਕੋਲੋਂ ਲਈ, ਗੱਲਾਂ ਕੀਤੀਆਂ ਸਾਰੀਆਂ ਖਰੀਆਂ ਨੇ। ਉਹ ਜਾ ਕੇ ਮਣੀਗ੍ਰਾਮ ਤੇ ਚੈੱਕ ਕਰ ਲਈ, ਸੱਤਰ ਪਰਸੈਂਟ ਟੋਰਾਂਟੋ ਵਾਲੀਆਂ ਸਹੇਲੀਆਂ ਦੀਆਂ ਮੈਲਬੌਰਨ ਵਾਲਿਆਂ ਨੇ।
ਕਰਾਰੀ ਝੂਠ।
ਆ ਦੁਬਾਰਾ ਆਉਣ ਦੇ ਪਹਿਲਾਂ ਮੈਲਬੌਰਨ ਤੋਂ ਕਨੇਡਾ ਵਾਲਾ ਫੀਸਾਂ ਭਰੀਆਂ ਨੇ, ਇਹਨੂੰ ਆਉਣ ਦੇ।
ਹਾਂ, ਆ ਆਉਣ ਦੇ ਦੁਬਾਰੇ।
ਕਹਿੰਦਾ ਗੱਲ ਕੋਈ ਨਾ ਆਪਣੇ ਕੋਲੋਂ ਲਈ, ਗੱਲਾਂ ਕੀਤੀਆਂ ਸਾਰੀਆਂ ਖਰੀਆਂ ਨੇ। ਉਹ ਜਾ ਕੇ ਮਣੀਗ੍ਰਾਮ ਤੇ ਚੈੱਕ ਕਰ ਲਈ, ਸੱਤਰ ਪਰਸੈਂਟ ਟੋਰਾਂਟੋ ਵਾਲੀਆਂ ਸਹੇਲੀਆਂ ਦੀਆਂ ਮੈਲਬੌਰਨ ਵਾਲਿਆਂ ਨੇ ਫੀਸਾਂ ਭਰੀਆਂ ਨੇ। ਇੱਥੇ ਗੁਰੂ ਘਰਾਂ ਵਿੱਚ ਸਟੂਡੈਂਟਾਂ ਨੂੰ ਸਤਿਕਾਰ ਮਿਲਦਾ ਹੈ। ਮੈਲਬੌਰਨ 'ਚ ਗੁਰੂ ਘਰ ਵਿੱਚ ਸਟੂਡੈਂਟਾਂ ਨੂੰ ਸਤਿਕਾਰ ਮਿਲਦਾ ਹੈ, ਨਾਲੇ ਪੰਜਾਬੀਆਂ ਨੂੰ ਪੰਜਾਬੀਆਂ ਦਾ ਪਿਆਰ ਮਿਲਦਾ ਹੈ। ਕਹਿੰਦਾ ਦੇਸ਼ ਕਨੇਡਾ ਵੀ ਚੰਗਾ, ਦੇਸ਼ ਆਸਟ੍ਰੇਲੀਆ ਵੀ ਚੰਗਾ, ਇਹ ਤਾਂ ਗੱਲ ਬਸ ਵੀਰੇ ਦਿਲ ਦੀ ਆ। ਓਏ ਛੇ ਬੈਂਡ ਦਾ ਜਣਾ ਖਣਾ ਚੱਕੀ ਫਿਰਦਾ ਆਸਟ੍ਰੇਲੀਆ 'ਚ, ਸੱਤ ਬੈਂਡਾਂ ਨਾਲ ਵੀ ਆ। ਨਾ ਅਸੀਂ ਮਾੜੇ ਨਾ ਤੁਸੀਂ ਮਾੜੇ, ਓਏ ਵੀਰੇ ਮਾੜੀਆਂ ਤਾਂ ਇਹ ਦੂਰੀਆਂ ਨੇ।
ਪੂਰੀਆਂ ਨੇ।
ਜਿੰਨਾ ਤਗੜਾ ਦੀ ਪੁੱਤ ਪਿੰਡ ਰਹਿੰਦਾ, ਸਾਨੂੰ ਤਾਂ ਪਰਦੇਸੀ ਕੀਤਾ ਮਜਬੂਰੀਆਂ ਨੇ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਸਿਰਾ, ਵਾਹ ਵਾਹ।
ਤੇਰਾ।